Audio Jungle.
Muktsar ਦੀਆਂ ਖੇਤੀ ਸੂਚਨਾਵਾਂ YouTube channel ਨਾਲ ਜੁੜੇ ਸਮੂਹ ਕਿਸਾਨ ਵੀਰਾਂ ਨੂੰ ਫਤਿਹ ਅਰਜ਼ ਕੀਤੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅਸੀਂ ਇਸ YouTube channel ਰਾਹੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵੀਡੀਓਜ਼ ਰਾਹੀਂ ਆਪ ਜੀ ਨਾਲ ਖੇਤੀਬਾੜੀ ਸੂਚਨਾਵਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਜਿਵੇਂ ਆਪ ਸਭ ਨੂੰ ਪਤਾ, ਪੰਜਾਬ ਸਰਕਾਰ ਵੱਲੋਂ ਨਰਮੇ ਦੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਬੀਜ ਉੱਪਰ ਤੇਤੀ ਪਰਸੈਂਟ ਸਬਸਿਡੀ ਦਿੱਤੀ ਜਾ ਰਹੀ ਆ। ਉਸ ਲੜੀ ਦੇ ਤਹਿਤ ਅੱਜ ਸਾਡੇ ਕੋਲ ਕਿਸਾਨ ਸੁਖਚੈਨ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਗਿੱਦੜਬਾਹਾ ਮੌਜੂਦ ਆ, ਜਿਨ੍ਹਾਂ ਦਾ ਅਸੀਂ ਤੈਨੂੰ ਇਸ ਵੀਡੀਓ ਰਾਹੀਂ ਨਰਮੇ ਦਾ ਫਾਰਮ ਆਨਲਾਈਨ ਕਰਕੇ ਦਿਖਾਵਾਂਗੇ, ਤਾਂ ਜੋ ਕਿਸਾਨ ਘਰ ਬੈਠੇ ਹੀ ਨਰਮੇ ਦੀ ਸਬਸਿਡੀ ਦੇ ਫਾਰਮ ਆਨਲਾਈਨ ਕਰ ਸਕਣ ਅਤੇ ਇਸ ਸਕੀਮ ਦਾ ਲਾਹਾ ਲੈ ਸਕਣ। ਥੋੜ੍ਹਾ ਨੇੜੇ ਆ ਵੀ, ਮੈਂ ਤੁਹਾਨੂੰ ਦਿਖਾਦਾ। ਜੋ ਦੇਖੋ ਜੀ, ਇੱਕ ਜਿਵੇਂ ਘੋਸ਼ਣਾ ਪੱਤਰ ਆ, ਆਪਣੇ ਨਰਮੇ ਦਾ ਫਾਰਮ ਆ, ਉਸ ਨਾਲ ਬੀਜ ਦੇ ਬਿੱਲ ਲੱਗੇ ਹੋਏ ਆ, ਤੁਹਾਡਾ ਬੈਂਕ ਖਾਤਾ ਤੇ ਤੁਹਾਡਾ ਆਧਾਰ ਕਾਰਡ। ਸਭ ਤੋਂ ਪਹਿਲਾਂ ਕਿਸਾਨ ਵੀਰੋ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਐਗਰੀ ਮਸ਼ੀਨਰੀ ਗੂਗਲ ਉੱਪਰ agri machinery P B portal open ਕਰ ਲੈਣਾ। ਇੱਥੇ ਜੋ ਆਪਣੇ ਲਿੰਕ ਆ ਗਿਆ, ਇਸ ਨੂੰ ਖੋਲ੍ਹ ਲੈਣਾ। ਜਦੋਂ ਇਸ ਨੂੰ ਤੁਸੀਂ ਖੋਲ੍ਹ ਲੂੰਗੇ, ਇਸ ਤੋਂ ਬਾਅਦ ਜੋ ਆਪਣੇ ਮੀਨੂ ਵਾਲੀ ਆਪਸ਼ਨ ਆ ਰਹੀ ਹੈ, ਇਸ ਦੇ ਵਿੱਚ ਤੁਸੀਂ ਸੀਡ ਸਬਸਿਡੀ ਸਕੀਮ, ਇਸ ਦੇ ਉੱਪਰ ਕਲਿੱਕ ਕਰਨਾ। ਜੋ ਲਿਖਿਆ ਆ ਰਿਹਾ apply for B T seed subsidy, B T cotton ਬੀਜ ਸਬਸਿਡੀ ਲਈ ਅਪਲਾਈ ਕਰੋ। ਇਸ ਆਪਸ਼ਨ ਤੇ ਕਲਿੱਕ ਕਰਕੇ ਜਿਸ ਕਿਸੇ ਕਿਸਾਨ ਦਾ ਵੀ ਫਾਰਮ ਆਨਲਾਈਨ ਤੁਸੀਂ ਕਰਨਾ ਹੈ, ਉਸ ਦਾ ਆਧਾਰ ਕਾਰਡ ਨੰਬਰ ਭਰਨਾ। ਜਦੋਂ ਤੁਸੀਂ ਆਧਾਰ ਕਾਰਡ ਨੰਬਰ ਭਰਤਾ, ਜੋ ਤੁਹਾਡਾ ਮੋਬਾਈਲ ਨੰਬਰ ਅਨਾਜ ਖਰੀਦ ਪੋਰਟਲ ਉੱਪਰ ਰਜਿਸਟਰਡ ਹੈ, ਉਸ ਉੱਤੇ ਇੱਕ ਮੈਸੇਜ ਆ ਜਾਵੇਗਾ। ਜਿਵੇਂ ਤੁਸੀਂ ਦੇਖੋ, ਖੁਸ਼ਹਾਲ ਪੰਜਾਬ ਸਰਕਾਰ ਵੱਲੋਂ ਇੱਕ ਮੈਸੇਜ ਆ ਚੁੱਕਿਆ, O T P O T P ਆ ਚੁੱਕਿਆ। ਉਹ O T P ਆਪਾਂ ਇੱਥੇ ਭਰ ਦੇਵਾਂਗੇ, ਛਿਆਹਠ ਦੋ ਸੌ,
ਜਲਦੀ ਆ।
ਉਸ ਨੂੰ ਵੈਰੀਫਾਈ ਕਰ ਦੇਵਾਂਗੇ। ਜਦੋਂ O T P verify ਹੋ ਗਿਆ, ਇੱਕ ਇੱਦਾਂ ਦੀ ਵਿੰਡੋ ਖੁੱਲ ਜਾਵੇਗੀ। ਉਸ ਬਾਅਦ ਤੁਸੀਂ ਕੀ ਕਰਨਾ, ਇੱਥੇ ਤਿੰਨ ਚੀਜ਼ਾਂ ਤੇ ਸਬਸਿਡੀ ਜੋ ਪੰਜਾਬ ਸਰਕਾਰ ਦੇ ਰਹੀ ਹੈ ਅਪਲਾਈ ਸ਼ੁਰੂ ਸ਼ੋ ਹੋ ਜਾਣਗੀਆਂ। ਆਪਾਂ ਇੱਥੇ ਕਰਨਾ ਕੋਟਨ ਬੀਟੀ ਸਬਸਿਡੀ, ਉਸ ਉੱਪਰ ਕਲਿੱਕ ਕਰਕੇ ਜੇਕਰ ਦੇਖੋ ਕਿਸਾਨ ਵੀਰ ਕੋਲ ਜੋ ਬਿੱਲ ਹੈ, ਬਿੱਲ ਹੈ ਆਪਣੇ ਅੱਠ ਤੇ ਦੋ, ਦਸ ਪੈਕਟਾਂ ਦਾ ਬਿੱਲ ਹੈ, ਭਾਵ ਪੰਜ ਏਕੜ ਦੀ ਬਿਜਾਈ ਕਰਨੀ ਹੈ, ਇੱਥੇ ਪੰਜ ਭਰ ਦਿੱਤਾ ਜਾਵੇਗਾ। ਜੋ enter land area up to ਪੰਜ ਕਿੱਲਿਆਂ ਤੱਕ ਇਸ ਇੱਕ ਫਾਰਮ ਤੇ ਕਿਸਾਨ ਨੂੰ ਸਬਸਿਡੀ ਮਿਲ ਸਕਦੀ ਹੈ। ਫਿਰ ਆ ਗਿਆ ਵੈਰਾਈਟੀ ਦਾ, ਵੈਰਾਈਟੀ ਇਹਨਾਂ ਦੀ ਹੈ ਚੁਰੰਜਾ ਜ਼ੀਰੋ ਅੱਠ।
ਇੱਥੇ ਉਹ ਵੈਰਾਈਟੀ ਦਿੱਗਜ ਚੁਰੰਜਾ ਜ਼ੀਰੋ ਅੱਠ ਆ ਗਈ। ਕਿੰਨੇ ਪੈਕਟ ਲਿੱਤੇ ਹਨ? ਪੈਕਟ ਉਹਨਾਂ ਵੱਲੋਂ ਅੱਠ ਲਿੱਤੇ ਗਏ ਹਨ। ਬਿੱਲ ਦੀ ਅਮਾਉਂਟ ਕਿੰਨੀ ਬਣਦੀ ਹੈ? ਅੱਠ ਸੌ ਚੌਂਹਠ ਰੁਪਏ ਦਾ ਇੱਕ ਪੈਕਟ ਲੱਗਿਆ ਤਾਂ ਉਣੱਤਰ ਸੌ ਬਾਰਾਂ ਰੁਪਏ ਇਸ ਦੀ ਵੈਲਿਊ ਬਣਦੀ ਹੈ। ਸੋ ਕਿਹੜੇ ਜ਼ਿਲ੍ਹੇ ਨਾਲ ਕਿਸਾਨ ਸੰਬੰਧਿਤ ਰੱਖਦਾ ਹੈ? ਮੁਕਤਸਰ ਜ਼ਿਲ੍ਹਾ ਸਿਲੈਕਟ ਕਰ ਦਿੱਤਾ। ਫਿਰ ਵਿਕਰੇਤਾ ਚੁਣੋ, ਸਿਲੈਕਟ ਵੈਂਡਰ। ਜੋ ਆਪਾਂ ਇੱਥੇ ਨਾਮ ਹੈ ਯਾਦਵ ਸੀਡ ਸਟੋਰ, ਇਹਨਾਂ ਦਾ ਆ ਗਿਆ ਸਾਰਾ, ਆਪਾਂ ਇੱਥੇ ਯਾਦਵ ਸੀਡ ਸਟੋਰ ਕਰ ਲੈਣਾ। ਫਿਰ ਬਾਅਦ ਚੋਂ ਬਿੱਲ ਦੀ ਡੇਟ, ਇਹਨਾਂ ਦਾ ਅਪ੍ਰੈਲ ਮਹੀਨੇ ਦਾ ਸੱਤ ਤਰੀਕ ਦਾ ਬਿੱਲ ਹੈ, ਬਿੱਲ ਇੱਥੇ ਕਰ ਦਾਂਗੇ। ਫਿਰ ਬਾਅਦ ਚੋਂ ਚੂਜ਼ ਫਾਈਲ, ਮੈਂ ਜਿਵੇਂ ਪਹਿਲਾਂ ਹੀ ਆਪਣੀ ਇਸ ਤੇ ਫੋਟੋ ਪਹਿਲਾਂ ਹੀ ਕਲਿੱਕ ਕਰਕੇ ਰੱਖ ਰੱਖੀ ਹੈ, ਇੱਥੇ ਮੀਡੀਆ ਪੈਕਰ ਤੋਂ ਰਾਹੀਂ ਆਹ ਫੋਟੋ ਮੈਂ ਇੱਥੇ ਅਪਲੋਡ ਕਰ ਦਿੱਤੀ। ਕਿਸਾਨ ਵੀਰੋ, ਇੱਥੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਜੋ ਪੈਕਟਾਂ ਦਾ ਬਿੱਲ ਹੈ ਉਹ ਵੱਧ ਤੋਂ ਵੱਧ ਪੰਜ ਸੌ ਕੇ ਬੀ ਤੱਕ ਦਾ ਹੋਣਾ ਚਾਹੀਦਾ ਹੈ। ਜੋ ਫੋਟੋ ਦੀ ਸਾਈਜ਼ ਆਪਾਂ ਆਨਲਾਈਨ ਕਰਨੀ ਹੈ ਉਹ ਪੰਜ ਸੌ ਕੇ ਬੀ ਤੱਕ ਦੀ ਹੋਣੀ ਚਾਹੀਦੀ ਹੈ। ਜੇਕਰ ਸਾਈਜ਼ ਉਸ ਤੋਂ ਵੱਡਾ ਹੈ ਤੁਸੀਂ ਉਸ ਨੂੰ ਛੋਟਾ ਕਰ ਲੈਣਾ। ਸੋ ਇੱਥੇ ਇਹਨਾਂ ਦਾ ਇੱਕ ਬਿੱਲ ਐਡ ਹੋ ਗਿਆ। ਜਿਵੇਂ ਹੀ ਇਹਨਾਂ ਦਾ ਇੱਕ ਦੂਜੀ ਕਿਸਮ ਦਾ ਬਿੱਲ ਹੈ, ਇਹਨਾਂ ਨੇ ਦੋ ਬਿੱਲ ਲਿੱਤੇ ਸੀ ਚੁਰੰਜਾ ਜ਼ੀਰੋ ਅੱਠ ਦੇ। ਸੋ ਫਿਰ ਆਪਾਂ ਇੱਥੇ ਚੁਰੰਜਾ ਜ਼ੀਰੋ ਅੱਠ ਦਿੱਗਜ ਕਿਸਮ ਭਰ ਦੇਣੀ ਆ। ਕਿੰਨੇ ਪੈਕਟਾਂ ਦਾ ਬਿੱਲ ਹੈ? ਦੋ ਪੈਕਟਾਂ ਦਾ ਬਿੱਲ ਹੈ, ਇੱਥੇ ਦੋ ਕਰ ਦੇਣਾ। ਬਿੱਲ ਦੀ ਅਮਾਉਂਟ ਕਿੰਨੀ ਬਣਦੀ ਹੈ? ਦੋਵਾਂ ਦੀ ਅਮਾਉਂਟ ਬਣਦੀ ਆ ਸਤਾਰਾਂ ਸੌ ਅਠਾਈ ਰੁਪਏ। ਫਿਰ ਉੱਦਾਂ ਹੀ ਜ਼ਿਲ੍ਹਾ ਚੁਣ ਲੈਣਾ ਹੈ, ਉੱਦਾਂ ਹੀ ਵਿਕਰੇਤਾ ਚੁਣ ਲੈਣਾ ਹੈ, ਯਾਦਵ ਸੀਡ ਸਟੋਰ ਤੋਂ ਹੀ ਇਹਨਾਂ ਦਾ ਬਿੱਲ ਹੈ। ਬਿੱਲ ਦੀ ਮਿਤੀ ਚੁਣ ਲੈਣੀ ਹੈ, ਨੌ ਚਾਰ ਨੂੰ ਇਹਨਾਂ ਦਾ ਬਿੱਲ ਲਿੱਤਾ ਸੀ। ਫਿਰ ਉੱਦਾਂ ਹੀ ਫੋਟੋ ਅਪਲੋਡ ਕਰ ਦੇਣੀ ਹੈ। ਫੋਟੋ ਅਪਲੋਡ ਹੋ ਗਈ, ਇੱਦਾਂ ਆਪਾਂ ਸਬਮਿਟ ਕਰ ਦੇਣਾ ਹੈ, ਐਡ ਬਿੱਲ ਕਰ ਦੇਣਾ ਹੈ। ਜਦੋਂ ਆਪਾਂ ਐਡ ਬਿੱਲ ਕਰਾਂਗੇ, ਪਹਿਲਾ ਐਡ ਬਿੱਲ ਹੋ ਗਿਆ ਆ, ਦੂਸਰਾ ਦੋ ਪੈਕਟਾਂ ਦਾ ਐਡ ਬਿੱਲ ਹੋ ਗਿਆ। ਫਿਰ ਇੱਥੇ ਬਾਅਦ ਚ ਆਪਸ਼ਨ ਹੁੰਦੀ ਹੈ click here to calculate bill detail, bill ਦੀ ਰਕਮ ਜੋੜ ਲਈ ਇੱਥੇ ਕਲਿੱਕ ਕਰੋ। ਸੋ ਇੱਥੇ ਕਰ ਦੇਣਾ ਹੈ। ਜਿਵੇਂ ਆਪਣਾ ਟੋਟਲ ਬਿੱਲ ਛਿਆਹਠ ਸੌ ਚਾਲੀ ਰੁਪਏ ਦਾ ਅਤੇ ਸਬਸਿਡੀ ਅਮਾਉਂਟ ਅਠਾਈ ਸੌ ਇਕਵੰਜਾ ਰੁਪਏ ਬਣ ਗਈ ਹੈ, ਇਸ ਨੂੰ ਸਬਮਿਟ ਕਰ ਦੇਣਾ ਹੈ। ਦੇਖੋ ਦੇਖੋ ਕਿਸਾਨ ਵੀਰੋ, ਸਿਰਫ ਇੱਕ ਜਾਂ ਦੋ ਮਿੰਟ ਦੇ ਵਿੱਚ ਆਪਾਂ ਆਪਦੀ ਨਰਮੇ ਦੀ ਸਬਸਿਡੀ ਘਰ ਬੈਠੇ ਹੀ ਆਨਲਾਈਨ ਕਰ ਦਿੱਤੀ। ਇਸ ਤੋਂ ਸਭ ਤੋਂ ਲੋੜੀਂਦੀ ਚੀਜ਼ ਹੈ ਕਿ ਤੁਹਾਡੀ ਅਨਾਜ ਖਰੀਦ ਪੋਰਟਲ ਉੱਤੇ ਫਾਰਮਰ ਆਈਡੀ, ਕਿਸਾਨ ਆਈਡੀ ਬਣੀ ਹੋਣੀ ਲਾਜ਼ਮੀ ਹੈ। ਜਿਨ੍ਹਾਂ ਮੇਰੇ ਕਿਸਾਨ ਵੀਰਾਂ ਦੀ ਅਨਾਜ ਖਰੀਦ ਪੋਰਟਲ ਉੱਤੇ ਆਈਡੀ ਨਹੀਂ ਬਣੀ ਹੋਵੇਗੀ, ਉਹ ਜਦੋਂ ਆਪਦਾ ਆਧਾਰ ਕਾਰਡ ਨੰਬਰ ਭਰਨਗੇ, ਉੱਥੇ ਥੱਲੇ ਲਾਲ ਅੱਖਰਾਂ 'ਚ ਲਿਖਿਆ ਆ ਜਾਊਗਾ click here to register on ਅਨਾਜ ਖਰੀਦ ਪੋਰਟਲ। ਸੋ ਪਹਿਲਾਂ ਅਨਾਜ ਖਰੀਦ ਵਾਲੀ ਆਈਡੀ ਬਣਾ ਕੇ ਫਿਰ ਬਾਅਦ ਚੋਂ ਆਪਾਂ ਬਿੱਲ ਅਪਲੋਡ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਵੱਧ ਤੋਂ ਵੱਧ ਨਰਮੇ ਦੀ ਬਿਜਾਈ ਕੀਤੀ ਜਾਵੇ, ਅਤੇ ਜਿਨ੍ਹਾਂ ਨੇ ਬਿਜਾਈ ਕਰ ਲਈ ਹੈ, ਬਿੱਲ ਕਟਾ ਲਏ ਹਨ, ਉਹ ਵੱਧ ਤੋਂ ਵੱਧ ਆਪਦਾ ਆਨਲਾਈਨ ਰਜਿਸਟਰ ਕਰ ਸਕਣ, ਤਾਂ ਜੋ ਤੇਤੀ ਪਰਸੈਂਟ ਜੋ ਪੰਜਾਬ ਸਰਕਾਰ ਵੱਲੋਂ ਨਰਮੇ ਦੀ ਸਬਸਿਡੀ ਦਿੱਤੀ ਜਾਣੀ ਹੈ, ਉਹ ਆਪ ਜੀ ਨੂੰ ਸਮੇਂ ਸਿਰ ਮਿਲ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।